ਦੇਖੋ ਜੀ, ਫਾਈਨਲੀ ਸਾਡੀਆਂ ਗੁਲਾਬ ਜਾਮਣਾਂ ਬਣ ਕੇ ਤਿਆਰ ਹੋ ਗਈਆਂ ਤੇ ਅੱਜ ਦੇ ਵਲੋਗ ਵਿੱਚ ਆਪਾਂ ਬਣਾਈਆਂ ਸੀ ਗੁਲਾਬ ਜਾਮਣਾਂ। ਸਾਡੀ ਮਾਤਾ ਜੀ, ਇਹਨੂੰ ਸ਼ੂਗਰ ਹੈ, ਘੱਟ ਖਾਂਦੀ ਹੈ ਗੁਲਾਬ ਜਾਮਣਾਂ ਤੇ ਸਾਡਾ ਬਾਪੂ ਖਾ ਲੈਂਦਾ। ਕਹਿੰਦਾ ਕਿਵੇਂ ਰਿਹਾ ਗੁਲਾਬ ਜਾਮਣ ਵਾਲਾ?
ਬਹੁਤ ਵਧੀਆ ਰਿਹਾ ਇਹ ਵੀ।
ਹੈ?
ਬਹੁਤ ਵਧੀਆ ਰਿਹਾ।
ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ ਨਵੇਂ ਵਲੋਗ ਦੇ ਵਿੱਚ। ਅੱਜ ਆਪਾਂ ਬਣਾਵਾਂਗੇ ਗੁਲਾਬ ਜਾਮਣਾਂ ਦੀ ਰੈਸਪੀ, ਹੈ ਨਾ ਜੀ?
ਹਾਂ ਜੀ।
ਅੱਜ ਆਪਾਂ ਗੁਲਾਬ ਜਾਮਣਾਂ ਦੀ ਰੈਸਪੀ ਬਣਾਵਾਂਗੇ ਤੇ ਪੂਰਾ ਵਲੋਗ ਜ਼ਰੂਰ ਦੇਖਿਓ, ਤੁਹਾਨੂੰ ਪਸੰਦ ਆਊਗਾ। ਤੁਹਾਨੂੰ ਪੂਰਾ ਪ੍ਰੋਸੈਸ ਦੱਸਾਂਗੇ ਕਿਵੇਂ ਕਿਵੇਂ ਆਪਾਂ ਗੁਲਾਬ ਜਾਮਣਾਂ ਬਣਾਈਆਂ ਜੀ, ਤੇ ਜੁੜੇ ਰਹੋ ਵਲੋਗ ਦੇ ਨਾਲ। ਦੇਖੋ ਜੀ, ਤਿਆਰੀ ਕਰ ਲਈ ਆਪਾਂ ਨੇ ਤੇ ਪਹਿਲਾਂ ਆਪਾਂ ਨੇ ਉਹਦੇ ਵਿੱਚ ਗੈਸ ਸਟਾਰਟ ਕਰਕੇ ਪਾਵਾਂਗੇ ਦੁੱਧ। ਉਹਦੇ ਵਿੱਚ ਦੁੱਧ ਪਾਵਾਂਗੇ ਜੀ। ਦੁੱਧ ਪਾਵਾਂਗੇ ਤਕਰੀਬਨ ਡੇਢ ਗਲਾਸ, ਡੇਢ ਗਲਾਸ ਆਪਾਂ ਉਹਦੇ ਵਿੱਚ ਦੁੱਧ ਪਾਵਾਂਗੇ। ਦੁੱਧ ਪਾਉਣ ਤੋਂ ਬਾਅਦ ਆਪਾਂ ਉਹਦੇ ਵਿੱਚ ਦੇਖੋ ਦੁੱਧ ਆਪਣਾ ਪੈ ਚੁੱਕਿਆ, ਦੁੱਧ ਪੈ ਚੁੱਕਿਆ ਉਹਦੇ ਵਿੱਚ। ਦੁੱਧ ਪਾਉਣ ਤੋਂ ਬਾਅਦ ਆਪਾਂ ਪਾਵਾਂਗੇ ਇੱਕ ਕੌਲੀ ਸੂਜੀ। ਇੱਕ ਕੌਲੀ ਸੂਜੀ ਦੀ ਥੋੜ੍ਹਾ ਜਿਹਾ ਦੁੱਧ ਗਰਮ ਹੋਣ ਤੋਂ ਬਾਅਦ ਆਪਾਂ ਨੇ ਪਾਤੀ ਤੇ ਉਸ ਤੋਂ ਬਾਅਦ ਇਹਨੂੰ ਚੰਗੀ ਤਰ੍ਹਾਂ ਆਪਾਂ ਨੇ ਹਿਲਾ ਲੈਣਾ ਤਾਂ ਕਿ ਜੋ ਸੂਜੀ ਹੈ ਥੋੜ੍ਹੀ ਜਿਹੀ ਮਤਲਬ ਰਲ ਜਾਵੇ, ਭੁੱਜ ਜੇ। ਤੇ ਆਪਾਂ ਨੂੰ ਚੰਗੀ ਤਰ੍ਹਾਂ ਹਿਲਾਈ ਜਾਣਾ ਜੀ, ਪੂਰੀ ਚੰਗੀ ਤਰ੍ਹਾਂ ਹਿਲਾਉਣਾ ਆਪਾਂ ਨੇ ਚੰਗੀ ਤਰ੍ਹਾਂ, ਮਤਲਬ ਇਹਦੇ ਵਿੱਚ ਆਪਾਂ ਨੇ ਖੁਰਚਣਾ ਫੇਰੀ ਜਾਣਾ ਤੇ ਥੋੜ੍ਹਾ ਥੋੜ੍ਹਾ ਇਹ ਗਾੜਾ ਹੁੰਦਾ ਜਾਊਗਾ। ਜਿਉਂ-ਜਿਉਂ ਗਾੜਾ ਹੋਊਗਾ ਇਹ ਤੇ ਉਸ ਤੋਂ ਬਾਅਦ ਇਹ ਜੋ ਕਿ ਗੋਲੀਆਂ ਬਣਾਉਣ ਦੇ ਵਿੱਚ ਗਾੜਾ ਹੋ ਗਿਆ ਜੀ। ਉਸ ਤੋਂ ਬਾਅਦ ਆਪਾਂ ਪਾਵਾਂਗੇ ਡੇਢ ਚਮਚਾ ਦੇਸੀ ਘਿਓ ਦਾ, ਡੇਢ ਦੋ ਚਮਚੇ ਆਪਾਂ ਦੇਸੀ ਘਿਓ ਦੇ ਪਾ ਦਾਂਗੇ ਇਹਦੇ ਵਿੱਚ। ਤੇ ਉਸ ਤੋਂ ਬਾਅਦ ਆਪਾਂ ਪਾ ਦਾਂਗੇ ਦੋ ਚਮਚੇ ਇਹਦੇ ਵਿੱਚ ਚੀਨੀ ਦੇ, ਦੋ ਚਮਚੇ ਚੀਨੀ ਦੇ ਪਾ ਦਾਂਗੇ। ਤੇ ਆਪਾਂ ਉਸ ਤੋਂ ਬਾਅਦ ਪਾ ਦਾਂਗੇ ਇਲਾਇਚੀ ਪਾਊਡਰ। ਇਹਦੇ ਨਾਲ ਮਤਲਬ ਇਹਦੀ ਜੋ ਵਾਸ਼ਨਾ ਬਹੁਤ ਚੰਗੀ ਆਉਂਦੀ। ਇਲਾਇਚੀ ਪਾਊਡਰ ਪਾ ਦਾਂਗੇ ਇਹਦੇ ਵਿੱਚ ਹੀ। ਉਸ ਤੋਂ ਬਾਅਦ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ, ਪੂਰੀ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ, ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਮਿਕਸ ਕਰਨ ਤੋਂ ਬਾਅਦ ਆਪਾਂ ਤੁਹਾਨੂੰ ਅੱਗੇ ਦਿਖਾਵਾਂਗੇ ਤੇ ਬਹੁਤ ਹੀ ਟੇਸਟ ਬਣਦਾ ਜੀ ਇਹਨਾਂ ਦਾ। ਅਸੀਂ ਪਹਿਲਾਂ ਹੀ ਬਣਾਈਆਂ ਤੇ ਪਹਿਲਾਂ ਆਪਾਂ ਗੁਲਾਬ ਜਾਮਣਾਂ ਬਣਾਈਆਂ ਸੀ ਤੇ ਆਪਾਂ ਤੁਹਾਨੂੰ ਦੁਬਾਰਾ ਬਣਾ ਕੇ ਦਿਖਾ ਰਹੇ ਹਾਂ ਗੁਲਾਬ ਜਾਮਣਾਂ।
ਦੇਖੋ ਚੰਗੀ ਤਰ੍ਹਾਂ ਇਹਦੇ ਵਿੱਚ ਦੇਖੋ ਇਹ ਪੂਰਾ ਆਟਾ ਗੁੰਨਿਆ ਗਿਆ, ਪੂਰਾ ਐਨ ਵਧੀਆ ਬਣ ਗਿਆ ਸੌਫਟ। ਚੰਗੀ ਤਰ੍ਹਾਂ ਆਪਾਂ ਨੂੰ ਮਿਕਸ ਕਰੀ ਜਾਣਾ, ਮਤਲਬ ਪੂਰੀ ਐਨ ਮਿਕਸ ਕਰਕੇ ਇਹਦੇ ਵਿੱਚ ਸਾਰਾ ਕੁਝ ਮਿਕਸ ਹੋ ਜਾਏ ਨਾ ਦੇਸੀ ਘਿਓ, ਫਿਰ ਇਹ ਨਾਲ ਨਹੀਂ ਲੱਗਦਾ ਜੀ, ਹੱਥਾਂ ਦੇ ਨਾਲ ਨਹੀਂ ਲੱਗਦਾ, ਭਾਂਡੇ ਦੇ ਨਾਲ ਨਹੀਂ ਲੱਗਦਾ। ਪੂਰੀ ਚੰਗੀ ਤਰ੍ਹਾਂ ਜਦੋਂ ਮਿਕਸ ਹੋ ਗਿਆ ਹਨਾ, ਤੇ ਫਿਰ ਅੱਗੇ ਤੁਹਾਨੂੰ ਦੱਸਾਂਗੇ ਆਪਾਂ ਕਿਵੇਂ ਕਿਵੇਂ ਇਹਦਾ ਪ੍ਰੋਸੈਸ ਹੈ। ਹਾਂਜੀ, ਉਦੋਂ ਬਾਅਦ ਦੇਖੋ ਆਪਾਂ ਨੇ ਚਾਸ਼ਨੀ ਵਾਸਤੇ ਪਾਣੀ ਪਾਤਾ ਡੇਢ ਕੁ ਕੱਪ, ਤੇ ਉਦੋਂ ਬਾਅਦ ਇੱਕ ਕੌਲੀ ਪਾਵਾਂਗੇ ਖੰਡ ਦੀ। ਕਿੰਨੇ ਇੱਕ ਕੌਲੀ ਪਾਵਾਂਗੇ?
ਇੱਕ ਕੌਲੀ ਪਾਵਾਂਗੇ। ਹਾਂ, ਥੋੜੀ ਵੱਧ ਪਾਵਾਂਗੇ।
ਹੈ ਦੇਖੋ ਜੀ, ਹੁਣ ਇਹਦਾ ਆਪਾਂ ਬਣਾ ਰਹੇ ਆਂਗੇ, ਜਿਵੇਂ ਕਿ ਸ਼ੇਪ ਬਣ ਰਹੀ ਹੈ ਉਹਦੀ ਹੈ ਨਾ, ਜਿਵੇਂ ਛੋਟੇ ਛੋਟੇ ਆਪਾਂ ਉਹਨੂੰ ਪੂਰੀ ਚੰਗੀ ਤਰ੍ਹਾਂ ਗੋਲ ਕਰਨਾ ਹੈਗਾ ਵੀ ਉਹਦੇ ਵਿੱਚ ਕੋਈ ਤੇੜ ਨਾ ਰਹੇ। ਇਹ ਆਟਾ ਸੀਗਾ ਉਹ ਤਿਆਰ ਹੋਤਾ ਹੋ ਗਿਆ, ਤੇ ਉਧਰ ਆਪਾਂ ਚਾਸ਼ਨੀ ਰੱਖੀ ਹੋਈ ਹੈ ਗੈਸ ਤੇ, ਤੇ ਕਿਰਨਾਂ ਬਣਾ ਰਹੀ ਹੈਗੀ। ਦੇਖੋ, ਤੇ ਇਹ ਆਪਾਂ ਬਣਾ ਰਹੇ ਹਾਂਗੇ ਦੂਸਰਾ ਪੂਰ, ਤੇ ਉਹ ਆਪਣੇ ਧਰੇ ਹੋਏ ਨੇ ਬਣਨ ਵਾਸਤੇ, ਤੇ ਬਹੁਤ ਵਧੀਆ ਬਣ ਰਹੇ ਨੇ ਉਹ। ਤੁਹਾਨੂੰ ਦਿਖਾਵਾਂਗੇ ਜੀ ਐਂਡ 'ਚ ਜਦੋਂ ਬਣ ਗਏ। ਤੇ ਅੱਧੀ ਕੁ ਕਿੱਲੋ ਸੂਜੀ ਦੇ ਤਾਂ ਆਪਾਂ ਸਾਰਾ ਪਰਿਵਾਰ ਖਾ ਸਕਦਾ ਇਹ। ਜਾਂ ਤਾਂ ਇਹ ਕੈਮੀਕਲਾਂ ਤੋਂ ਜੋ ਬੇਕਵੇਹੇ ਹੈ ਨਾ ਆਪਣੇ ਬਣਾਉਂਦੇ ਨੇ ਅੱਜ ਕੱਲ੍ਹ ਤਿਉਹਾਰਾਂ ਦੇ ਮੌਕੇ 'ਤੇ, ਅੱਗੇ ਤਿਉਹਾਰ ਆ ਰਹੇ ਨੇ ਹੈ ਨਾ, ਤਿਉਹਾਰਾਂ ਵੇਲੇ ਇਹ ਬਹੁਤ ਜ਼ਿਆਦਾ ਮਿਲਾਵਟ ਹੁੰਦੀ ਇਹਦੇ ਵਿੱਚ। ਇਹ ਆਪਦੇ ਘਰ ਦੇ ਨੇ ਓਰੀਜਨਲ ਹੈ ਨਾ, ਅਤੇ ਆਪਦੇ ਇਹ ਚੀਜ਼ਾਂ ਘਰੇ ਬਣਾ ਕੇ ਖਾਣੀ ਚਾਹੀਦੀਆਂ ਆਪਾਂ ਨੂੰ। ਆਹ ਦੇਖੋ, ਇਹ ਇਸ ਤਰ੍ਹਾਂ ਗੋਲ ਗੋਲ ਪੂਰੇ ਬਣ ਗਏ, ਮਤਲਬ ਤੇੜ ਨਾ ਹੋਵੇ ਇਹਦੇ ਵਿੱਚ। ਤੇ ਦੇਖੋ ਆਪਣੀਆਂ ਕਿੰਨੀਆਂ ਸੋਹਣੀਆਂ ਗੁਲਾਬ ਜਾਮਣਾਂ ਬਣ ਕੇ ਤਿਆਰ ਹੋ ਰਹੀਆਂ ਨੇ। ਦੇਖੋ ਕਲਰ ਕਿੰਨਾ ਵਧੀਆ ਆਇਆ, ਬਹੁਤ ਘੈਂਟ ਗੁਲਾਬ ਜਾਮਣਾਂ ਬਣ ਕੇ ਤਿਆਰ ਹੋ ਰਹੀਆਂ ਨੇ ਆਪਣੀਆਂ। ਤੇ ਉਸ ਤੋਂ ਬਾਅਦ ਆਪਾਂ ਨੇ ਦੇਖੋ ਆਪਣੀਆਂ ਜਿਹੜੀਆਂ ਗੁਲਾਬ ਜਾਮਣਾਂ ਨੇ ਉਹ ਰੜ ਰਹੀਆਂ ਨੇ ਹਨਾ, ਜੋ ਆਪਾਂ ਨੇ ਬਣਾਏ ਸੀ ਗੋਲ।
ਉਹ ਆਪਾਂ ਨੇ ਹੁਣ ਘਿਓ ਦੇ ਵਿੱਚ ਉਹਨਾਂ ਨੂੰ ਰਾੜ ਲਿਆ ਤੇ ਆਪਾਂ ਰਾੜੀ ਜਾ ਰਹੇ ਹਾਂ ਜੀ। ਤੇ ਚੰਗੀ ਤਰ੍ਹਾਂ ਆਪਾਂ ਨੇ ਇਹਨਾਂ ਨੂੰ ਭੁਰਭੁਰੀਆਂ ਜੇ ਬਲੈਕ ਬਣਾਉਣੀਆਂ ਨੇ ਤਾਂ ਥੋੜ੍ਹਾ ਜਿਹਾ ਕਲਰ ਚੇਂਜ ਹੋਰ ਕਰਨਾ ਪਊਗਾ, ਤੇ ਨਹੀਂ ਆਪਾਂ ਨੇ ਇਹਨਾਂ ਨੂੰ ਕਲਰ ਇਹਨਾਂ ਦਾ ਬਰਾਊਨ ਜਿਹਾ ਹੋ ਗਿਆ ਜਦੋਂ, ਤਾਂ ਆਪਾਂ ਇਹਨਾਂ ਨੂੰ ਮਤਲਬ ਉਸ ਤੋਂ ਬਾਅਦ ਮਿੱਠੇ ਦੇ ਵਿੱਚ ਡੁਬੋਵਾਂਗੇ, ਤੁਹਾਨੂੰ ਉਹ ਵੀ ਦਿਖਾਵਾਂਗੇ। ਤੇ ਤੇ ਆਪਾਂ ਦੇਖੋ ਇਹ ਚੰਗੀ ਤਰ੍ਹਾਂ ਆਪਾਂ ਨੇ ਗੈਸ ਜੋ ਆਪਣਾ ਮਿੱਠੀ ਮਿੱਠੀ ਅੱਗ ਤੇ ਬਣੀ ਜਾਂਦੀਆਂ ਨੇ, ਤੇ ਆਪਾਂ ਨੂੰ ਹਿਲਾਈ ਚੱਲਾਂਗੇ, ਪਾਸਾ ਚੇਂਜ ਕਰੀ ਚੱਲਾਂਗੇ, ਤਾਂ ਜੋ ਇੱਕ ਪਾਸਾ ਜ਼ਿਆਦਾ ਬਲਾ ਬਲੈਕ ਨਾ ਹੋਵੇ, ਰੜੇ ਨਾ। ਤੇ ਆਪਾਂ ਇਹਨੂੰ ਜਿੰਨਾ ਤੱਕ ਇਹਨਾਂ ਦਾ ਕਲਰ ਚੇਂਜ ਨਹੀਂ ਹੁੰਦਾ, ਉਨਾ ਚਿਰ ਆਪਾਂ ਇਹਨਾਂ ਨੂੰ ਘਿਓ ਦੇ ਵਿੱਚ ਰੜੀ ਜਾਣਗੀਆਂ। ਤੇ ਜਦੋਂ ਕਲਰ ਚੇਂਜ ਹੋਊਗਾ ਆਪਣਾ, ਫਿਰ ਆਪਾਂ ਇਹਨਾਂ ਨੂੰ ਕੱਢਾਂਗੇ। ਦੇਖੋ ਥੋੜ੍ਹਾ ਥੋੜ੍ਹਾ ਇਹਨਾਂ ਦਾ ਕਲਰ ਚੇਂਜ ਹੋਣ ਲੱਗ ਗਿਆ, ਤੇ ਆਪਾਂ ਹਲਕਾ ਹਲਕਾ ਇਹਨਾਂ ਨੂੰ ਬਾਹਲਾ ਨਹੀਂ ਹਿਲਾਉਣਾ ਆਪਾਂ ਨੇ, ਚਮਚੇ ਜਾਂ ਕੋਈ ਹੋਰ ਚੀਜ਼ ਨਹੀਂ ਹਿਲਾਉਣਾ, ਤਾਂ ਜੋ ਇਹਨਾਂ ਦੇ ਮਤਲਬ ਕੋਈ ਝਰੀਟ ਨਾ ਲੱਗੇ ਤੇ ਨਹੀਂ ਖਿੰਡ ਜਾਣਗੀਆਂ ਜੇ ਆਪਾਂ ਇਹ ਫੁੱਟ ਗਈਆਂ। ਤੇ ਆਪਾਂ ਨੂੰ ਪੋਲਾ ਪੋਲਾ ਹੀ ਹਿਲਾਉਣਾ ਤੇ ਹਲਕਾ ਹਲਕਾ ਹਿਲਾਈ ਜਾਣਾ। ਦੇਖੋ ਬਰਾਊਨ ਹੋਣੀਆਂ ਸ਼ੁਰੂ ਹੋ ਗਈਆਂ, ਹਲਕਾ ਹਲਕਾ ਇਸ ਨੂੰ ਹਿਲਾਈ ਜਾਣਾ ਆਪਾਂ ਨੇ, ਤੇ ਇਹਨਾਂ ਦਾ ਕਲਰ ਚੇਂਜ ਹੁੰਦਾ ਜਾਊਗਾ। ਇਹ ਆਪਣੇ ਬੱਚਿਆਂ ਨੂੰ ਜ਼ਰੂਰ ਘਰੇ ਬਣਾ ਕੇ ਖਵਾਇਆ ਕਰੋ ਜੀ, ਕਿ ਜੋ ਬਾਜ਼ਾਰ ਚੋਂ ਲਿਆਉਂਦੇ ਆ ਬੜੇ ਕੈਮੀਕਲ ਨਾਲ ਤਿਆਰ ਹੁੰਦੀਆਂ ਨੇ। ਇਹ ਆਪਣੇ ਘਰ ਦੀ ਚੀਜ਼ ਹੈ, ਹੈ ਨਾ, ਆਪਣੇ ਅੱਖਾਂ ਦੇ ਸਾਹਮਣੇ ਬਣਦੀ ਹੈ ਚੀਜ਼, ਤਾਂ ਉਹ ਵਧੀਆ ਹੁੰਦੀ ਹੈ। ਤੇ ਜੋ ਕੋਈ ਮਹਿਮਾਨ ਆ ਜਾਂਦਾ ਤਾਂ ਉਹਨਾਂ ਵਾਸਤੇ ਵੀ ਆਪਾਂ ਬਣਾ ਸਕਦੇ ਹਾਂ। ਬਹੁਤ ਵਧੀਆ ਚੀਜ਼ ਬਣਦੀ ਹੈ ਇਹ, ਖਾਣ ਦੇ ਵਿੱਚ ਵੀ ਵਧੀਆ ਟੇਸਟ ਬਣਦਾ। ਕਈ ਵਾਰੀ ਕੋਈ ਖਾਣ ਨੂੰ ਮਨ ਕਰਦਾ ਤਾਂ ਬਣਾ ਸਕਦੇ ਹਾਂ ਆਪਾਂ ਘਰੇ, ਹੈ ਨਾ। ਕੁਛ ਵੀ ਨਹੀਂ ਲੱਗਦਾ ਹੈਗਾ ਜੀ, ਇੱਕ ਕੌਲੀ ਸਿਰਫ ਮੈਦੇ ਦੀ ਲੱਗਦੀ ਹੈ ਤੇ ਇੱਕ ਕੱਪ ਦੁੱਧ ਤੇ ਥੋੜ੍ਹੀ ਜਿਹੀ ਚਾਸ਼ਨੀ, ਸਾਰਾ ਪੰਜਾਹ ਸੱਠ ਕੁ ਰੁਪਏ ਦਾ ਸਮਾਨ ਲੱਗਦਾ ਤੇ ਆਪਾਂ ਸਾਰਾ ਪਰਿਵਾਰ ਖਾ ਸਕਦਾ, ਹੈ ਨਾ। ਸਾਰਾ ਪੰਜਾਹ ਕੁ ਰੁਪਏ ਦਾ ਸਮਾਨ, ਸੱਠ ਰੁਪਏ ਦਾ ਸਮਾਨ ਲੱਗਦਾ ਤੇ ਇੰਨੇ ਥੋੜ੍ਹੇ ਪੈਸਿਆਂ ਨਾਲ ਆਪਾਂ ਪੂਰਾ ਪਰਿਵਾਰ ਖਾ ਸਕਦੇ। ਨਹੀਂ ਡੇਢ ਦੋ ਸੌ ਰੁਪਏ ਕਿੱਲੋ ਹੋ ਰਹੀਆਂ ਨੇ ਜੋ ਕਿ ਰੈਡੀਮੇਡ ਗੁਲਾਬ ਜਾਮਣਾਂ ਨੇ। ਦੇਖੋ ਇਹਨਾਂ ਦਾ ਕਲਰ ਪੂਰੀ ਤਰ੍ਹਾਂ ਚੇਂਜ ਹੋ ਗਿਆ।
ਆਪਾਂ ਇਹਨੂੰ ਚੰਗੀ ਤਰ੍ਹਾਂ ਹਿਲਾਉਂਦੇ ਰਹਿਣਾ ਚਾਹੀਦਾ ਤਾਂ ਜੋ ਇਹ ਇੱਕ ਪਾਸਾ ਇਹਨਾਂ ਦਾ ਜ਼ਿਆਦਾ ਮੱਚੇ ਨਾ। ਤੇ ਬਹੁਤ ਹੀ ਵਧੀਆ ਬਣਨਗੀਆਂ ਇਹ, ਤੁਸੀਂ ਦੇਖਿਓ ਬਾਅਦ ਚ ਇਹਨਾਂ ਦਾ ਕਲਰ ਜੋ ਚੇਂਜ ਹੋ ਗਿਆ ਤਾਂ ਵਧੀਆ ਬਣਨਗੀਆਂ ਇਹ। ਆਹ ਦੇਖੋ, ਇਹਨਾਂ ਦਾ ਕਲਰ ਚੇਂਜ ਹੋ ਗਿਆ ਤੇ ਆਪਾਂ ਨੂੰ ਇੱਕ ਪਲੇਟ ਦੇ ਵਿੱਚ ਕੱਢ ਲਿਆ। ਆਹ ਦੇਖੋ, ਆਪਾਂ ਇਹਨੂੰ ਇੱਕ ਪਲੇਟ ਦੇ ਵਿੱਚ ਕੱਢ ਲਿਆ। ਦੇਖੋ ਕਿੰਨੀਆਂ ਜਿਹੇ ਜਿਹੀਆਂ ਆਪਾਂ ਬਾਜ਼ਾਰ ਚੋਂ ਲੈ ਕੇ ਆਉਣੇ ਉਹਦੇ ਨਾਲ ਦੇ ਬਣ ਗਈਆਂ ਜਮਾਂ, ਕੋਈ ਮਤਲਬ ਆਪਾਂ ਨੇ ਇਹਨਾਂ ਤੇ ਝਰੀਟ ਨਹੀਂ ਆਈ ਤੇ ਪੂਰੇ ਬਾਜ਼ਾਰ ਦੇ ਨਾਲ ਦੀ ਗੁਲਾਬ ਜਾਮਣ ਆਪਣੀਆਂ ਤਿਆਰ ਹੋ ਗਈਆਂ। ਦੇਖੋ ਕਿੰਨੀ ਸੁੰਦਰ ਗੁਲਾਬ ਜਾਮਣ ਬਣ ਕੇ ਤਿਆਰ ਹੋਈ ਹੈ। ਤੇ ਆਪਾਂ ਅੱਗੇ ਤੁਹਾਨੂੰ ਆਹ ਦੇਖੋ, ਜੋ ਆਪਾਂ ਨੇ ਚਾਸ਼ਨੀ ਬਣਾਈ ਸੀ, ਸਾਰੀਆਂ ਗੁਲਾਬ ਜਾਮਣਾਂ ਆਪਾਂ ਨੇ ਕੱਲੀ ਕੱਲੀ ਕਰਕੇ ਉਹ ਚਾਸ਼ਨੀ ਦੇ ਵਿੱਚ ਡੁਬੋ ਕੇ ਰੱਖ ਦੇਣੀਆਂ ਨੇ ਅਤੇ ਇੱਕ ਦੋ ਘੰਟੇ ਇਹਨਾਂ ਨੂੰ ਹਲਕਾ ਜਿਹਾ ਗਰਮ ਚਾਸ਼ਨੀ ਚਾਹੀਦੀ ਹੈ, ਉਹਦੇ ਵਿੱਚ ਡੁੱਬੀਆਂ ਰਹਿਣ ਦਿਓ। ਤੇ ਉਸ ਤੋਂ ਬਾਅਦ ਦੇਖੋ ਦੇਖੋ ਜੀ, ਫਾਈਨਲੀ ਸਾਡੀਆਂ ਗੁਲਾਬ ਜਾਮਣਾਂ ਬਣ ਕੇ ਤਿਆਰ ਹੋ ਗਈਆਂ। ਤੇ ਅੱਜ ਦੇ ਵਲੋਗ ਵਿੱਚ ਆਪਾਂ ਬਣਾਈਆਂ ਸੀ ਗੁਲਾਬ ਜਾਮਣਾਂ। ਸਾਡੀ ਮਾਤਾ ਜੀ ਇਹਨੂੰ ਸ਼ੂਗਰ ਹੈ, ਘੱਟ ਖਾਂਦੀ ਹੈ ਗੁਲਾਬ ਜਾਮਣਾਂ, ਤੇ ਸਾਡਾ ਬਾਪੂ ਖਾ ਲੈਂਦਾ। ਕਹਿੰਦਾ ਕਿਵੇਂ ਰਿਹਾ ਗੁਲਾਬ ਜਾਮਣ ਵਾਲਾ?
ਬਹੁਤ ਵਧੀਆ ਰਿਹਾ ਇਹ ਵੀ।
ਹੈਂ?
ਬਹੁਤ ਵਧੀਆ ਰਿਹਾ।
ਕਹਿੰਦਾ ਜਿਹੜੇ ਗੁਲਾਬ ਜਾਮਣਾਂ ਬਣਾਈਆਂ ਆਪਾਂ ਨੂੰ ਕਿੰਨਾ ਟਾਈਮ ਲੱਗ ਗਿਆ?
ਹਾਂਜੀ।
ਲੱਗ ਗਿਆ ਅੱਧਾ ਘੰਟਾ।
ਹਾਂ, ਇਹਨਾਂ ਲੱਗ ਗਿਆ ਅੱਧਾ ਘੰਟਾ।
ਹਾਂ, ਕਈ ਵਾਰੀ ਆਪਣੇ ਕੋਈ ਮਹਿਮਾਨ ਆ ਜਾਂਦੇ ਨੇ ਹਨਾ, ਤੇ ਆਪਣੇ ਕੋਈ ਮਤਲਬ ਹੋਟਲ ਵਗੈਰਾ ਤੇ ਨਹੀਂ ਮਿਲਦਾ ਸਮਾਨ, ਤਾਂ ਆਪਾਂ ਵੀਹ ਪੱਚੀ ਮਿੰਟਾਂ ਦੇ ਵਿੱਚ ਇਹ ਬਣਾ ਸਕਦੇ ਹਾਂ ਸੂਜੀ ਦੀਆਂ ਗੁਲਾਬ ਜਾਮਣਾਂ ਹਨਾ, ਤੇ ਬਹੁਤ ਵਧੀਆ ਚੀਜ਼ ਹੈ।
ਹਾਂ। ਹਾਂ, ਇਹ ਬਣ ਹਾਂ, ਅੱਧੇ ਘੰਟੇ 'ਚ ਤਿਆਰ ਹੋ ਜਾਂਦੀਆਂ ਨੇ ਇਹ।
ਆਹ ਦੇਖੋ, ਹਾਂ, ਤੇ ਦੇਖਣ ਨੂੰ ਵੀ ਤੁਹਾਨੂੰ ਬਹੁਤ ਵਧੀਆ ਲੱਗ ਰਹੀਆਂ ਹੋਣੀਆਂ। ਤੇ ਆਪਾਂ ਸਜਾਵਟ ਵਾਸਤੇ ਤੇ ਖੋਪੇ ਦਾ ਬਰਾਦਾ ਪਾਇਆ ਹਨਾ, ਤੇ ਖਾਣ ਨੂੰ ਵੀ ਬਹੁਤ ਟੇਸਟ ਨੇ ਤੇ ਬਾਕੀ ਬਿਮਾਰੀਆਂ ਬਮੂਰੀਆਂ ਤੋਂ ਰਾਹਤ ਨੇ, ਕਿਉਂਕਿ ਇਹਦੇ ਵਿੱਚ ਕੈਮੀਕਲ ਤਾਂ ਹੈ ਨਹੀਂ, ਬਸ ਇਕੱਲਾ ਸੂਜੀ ਦਾ ਆਟਾ ਤੇ ਬਾਕੀ ਦੁੱਧ ਵਗੈਰਾ ਘਰ ਦਾ ਪਾਇਆ, ਕੈਮੀਕਲ ਨਹੀਂ ਕੋਈ ਹੈਗਾ। ਆਪਣੀ ਸਿਹਤ ਨਾਲ ਵੀ ਅੱਜ ਕੱਲ੍ਹ ਖਿਲਵਾੜ ਬਹੁਤ ਹੈ। ਹਾਂਜੀ, ਕੀ ਕਹਿਣਾ?
ਇਲਾਇਚੀਆਂ ਦਾ ਪਾਊਡਰ ਪਾਇਆ।
ਇਲਾਇਚੀਆਂ ਨਾ, ਅੱਛਾ ਮਾਤਾ ਕਹਿੰਦੀ ਵੀ ਇਲਾਇਚੀਆਂ ਦਾ ਪਾਊਡਰ ਵੀ ਪਾਇਆ ਤੇ ਵਿੱਚ ਭੁੱਲਿਆ ਨੇ ਮਾਤਾ ਜੀ ਅਸੀਂ ਵੀ ਕੀ ਕੀ ਪਾਇਆ ਕਈ ਵਾਰੀ। ਤੇ ਪਹਿਲਾਂ ਆਪਣੀ ਮੱਠੀਆਂ ਦੀ ਰੈਸਪੀ ਮਾਤਾ ਨੇ ਜੋ ਤਿਆਰ ਕੀਤੀ ਸੀ, ਬਹੁਤ ਬਲੌਗ ਚੱਲਿਆ ਸੀ ਉਹ, ਤੇ ਉਸੇ ਤਰ੍ਹਾਂ ਇਸ ਬਲੌਗ ਨੂੰ ਵੀ ਆਪਣੇ ਨੂੰ ਰਿਸਪੌਂਸ ਪੂਰਾ ਦਿਓ ਤੇ ਸਾਰੇ ਭਰਾ ਚੜ੍ਹਦੀ ਕਲਾ 'ਚ ਰਹੋ ਹਨਾ। ਤੇ ਬਾਪੂ ਨੂੰ ਆਪਾਂ ਟੇਸਟ ਕਰਾ ਦਿੰਦੇ ਹਾਂ ਕਹਿੰਦਾ। ਲਓ ਜੀ, ਚੈੱਕ ਕਰੋ, ਇਹ ਬਾਪੂ ਜੀ ਚੈੱਕ ਕਰਨ ਵਾਸਤੇ ਰੱਖਿਆ ਹੋਇਆ ਜੀ।
ਕਿਉਂ, ਕਿਵੇਂ ਲੱਗ ਰਿਹਾ ਹੈ?
ਜਮੀ ਟੈਸਟ ਹੈ ਜੀ।
ਹੈ?
ਵਧੀਆ ਟੈਸਟ ਹੈ।
ਪੂਰਾ
ਐਨ ਇਹਦੀ ਚੀਜ਼ ਸਿਰਾ ਜਮੀ।
ਸਰਾ। ਅੱਛਾ, ਦੇਖੋ ਜੀ, ਅਸੀਂ ਨੇ ਅੱਜ ਗੁਲਾਬ ਜਾਮਣਾ ਬਣਾਈਆਂ ਸੀ ਘਰ ਵਿੱਚ।
ਹੂੰ।
ਅੱਜ ਸੰਡੇ ਸੀਗਾ ਤੇ ਆਪਾਂ ਬਣਾ ਦਿੰਦੇ ਹਾਂ ਜਿੱਦੇ ਪਊਗਾ ਹਨਾ ਬਲੌਗ, ਤੁਹਾਨੂੰ ਜ਼ਰੂਰ ਦੇਖਿਓ। ਬਹੁਤ ਵਧੀਆ ਚੀਜ਼ ਹੈ ਇਹ ਘਰਾਂ ਦੇ ਵਿੱਚ ਆਪਣੇ ਬੱਚਿਆਂ ਨੂੰ ਬਣਾ ਕੇ। ਕਈ ਵਾਰੀ ਹੁਣ ਐਤਵਾਰ ਨੂੰ ਘਰੇ ਹੁੰਦੇ ਨੇ ਨਾ, ਕਹਿੰਦੇ ਨੇ ਵੀ ਕੋਈ ਖਾਣ ਨੂੰ ਮਨ ਕਰਦਾ, ਤਾਂ ਆਪਾਂ ਬਣਾ ਕੇ ਖਾ ਸਕਦੇ ਹਾਂ। ਤੇ ਇਹ ਚੀਜ਼ਾਂ ਜ਼ਰੂਰ ਬਣਾਇਆ ਕਰੋ। ਪਹਿਲਾਂ ਆਪਾਂ ਬਣਾਈ ਸੀ ਬ੍ਰੈਡ ਰੋਲ ਦੀ ਰੈਸਪੀ, ਉਹ ਵੀ ਬਹੁਤ ਘੈਂਟ ਸੀ, ਬਹੁਤ ਆਡੀਅੰਸ ਨੇ ਉਹ ਉਹ ਵੀ ਬਣਾਈਆਂ ਹਨਾ। ਤੇ ਭਰਾ ਜ਼ਰੂਰ ਇਹ ਚੀਜ਼ਾਂ ਟਰਾਈ ਕਰਿਆ ਕਰੋ ਘਰਾਂ ਦੇ ਵਿੱਚ, ਆਪਦੇ ਘਰਾਂ ਵਿੱਚ ਹਨਾ, ਕਿਉਂ ਆਪਦੀਆਂ ਚੀਜ਼ਾਂ ਹੁੰਦੀਆਂ ਨੇ ਘਰ ਦੇ ਵਿੱਚ, ਆਪਦੀ ਅੱਖੀਂ ਦੇਖ ਕੇ ਆਪਾਂ ਚੀਜ਼ਾਂ ਘਰੇ ਪਾਉਂਦੇ ਹਾਂ। ਤੇ ਆਪਣੇ ਬਲੌਗ ਨੂੰ ਜ਼ਰੂਰ ਦੇਖਿਆ ਕਰੋ ਤੇ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਸਾਰੇ ਭਰਾ। video ਨੂੰ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਆਪਣੇ ਬਲੌਗ ਕਿਵੇਂ ਲੱਗਦੇ ਨੇ ਤੇ ਚੈਨਲ ਨੂੰ ਸਬਸਕ੍ਰਾਈਬ ਕਰਾ ਲਓ। ਧੰਨਵਾਦ।